ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਇਸ ਸੰਸਾਰ ਵਿੱਚ ਆਉਣ ਲੱਗੇ ਨਾ, ਉਹਨਾਂ ਆਖਿਆ, ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਇਸ ਸੰਸਾਰ ਵਿੱਚ ਜਾਣ ਨੂੰ ਜੀ ਸੀ, ਮੈਨੂੰ ਹੁਕਮ ਲਾਉਂਦੇ ਤੇ ਮੈਂ ਚਲਾ ਜਾਣਾ। ਇਹ ਗੱਲ ਵੀ ਉਹਨਾਂ ਆਪਣੀ ਬਾਣੀ ਚ ਆਖੀ, ਚਿੱਤ ਨਾ ਭਇਓ ਹਮਰੋ ਆਵਨ ਕੈ, ਚੁੱਭੀ ਰਹੀ ਸੁਰਤ ਪ੍ਰਭ ਚਰਨਨ ਮੇ।
ਚੁੱਭੀ ਰਹੀ ਸਰੁਤ ਚਰਨ।
ਇੰਨੀ ਸੁਰਤ ਜੁੜ ਗਈ ਆ ਵੀ ਇਹ, ਪਰ ਇੱਕ ਵਾਅਦਾ ਕਰਕੇ, ਇੱਕ ਸ਼ਰਤ ਲਾ ਕੇ ਉਹਨਾਂ ਆਖਿਆ, ਬੇਟਾ ਕਾਹਦੀ?
waheguru
ਉਹਨਾਂ ਆਖਿਆ, ਹੇ ਵਾਹਿਗੁਰੂ, ਸੰਸਾਰ ਵਿੱਚ ਜਾ ਕੇ ਮੈਂ ਤੇ ਭੁੱਲ ਜਾਵਾਂ, ਪਰ ਮੇਰੇ ਵਾਹਿਗੁਰੂ ਤੁਸੀਂ ਨਾ ਮੈਨੂੰ। ਉਹਨਾਂ ਆਖਿਆ, ਜਾਓ ਬੇਟਾ, ਤੁਹਾਡੀ ਹਰ ਪੱਖ ਤੋਂ ਹੀ ਰੱਖਿਆ। ਜਿਹੜਾ ਅਸੀਂ ਆਨੇ ਨਾ ਵੀ ਗੁਰੂ ਗੋਬਿੰਦ ਸਿੰਘ ਨੇ ਖਾਲਸਾ, ਜੇ ਗੁਰੂ ਗੋਬਿੰਦ ਸਿੰਘ ਨੂੰ ਪੁੱਛੀਏ ਵੀ ਖਾਲਸਾ,
ਆਹਾ
ਉਹ ਬਿਲਕੁਲੋਂ ਮੁਨਕਰ ਹੋ ਜਾਂਦੇ, ਆਂਦੇ ਮੈਂ ਨਹੀਂ ਸਾਜਿਆ। ਠਾਢ ਪਇਓ ਮੈਂ ਜੋਰ ਕਾ ਬਚਨ ਕਹਾ ਸਿਰ ਨਿਆਏ,
ਚਨ ਪੰਥ
ਚਲੇ ਤਬ ਜਗਤ ਮੈਂ ਜਬ।
ਜਬ ਤੁਮ ਕਰੋ ਸਹਾਇ,
ਹੇ ਵਾਹਿਗੁਰੂ, ਜੇ ਤੁਸੀਂ ਮੇਰੀ ਸਹਾਇਤਾ ਕਰੋਗੇ ਨਾ ਤੇ ਪੰਥ ਤਾਂ ਚੱਲੇਗਾ। ਜਿਹੜੇ ਉਹਨਾਂ ਨੂੰ ਪਰਮੇਸ਼ਰ, ਉਹਨਾਂ ਤੇ ਵੀ ਉਹਨਾਂ ਵੱਡੀ ਪਾਬੰਦੀ ਲਾਤੀ। ਹਮਕੋ ਪਰਮੇਸ਼ਰ ਉਚਰ ਹੈ ਤੇ ਨਰਕ ਕੁੰਡ ਮਹਿ ਪਰੇ।
ਤੇ ਸਭ ਨਰਕ ਕੁੰਡ ਮੈਂ ਪਰੇ।
ਮੈਨੂੰ ਪਰਮੇਸ਼ਰ ਆਖਣ ਨਰਕਾਂ ਵਿੱਚ ਜਾਓਗੇ। ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ ਤੁਹਾਨੂੰ ਫਿਰ ਆਖੀਏ ਕੀ?
ਆਹਾ
ਮੈਂ ਹੋ ਪਰਮ ਪੁਰਖ ਕੋ ਦਾਸਾ,
ਦੇਖਣ ਆਇਓ
ਜਗਤ ਤਮਾਸ਼ਾ।
waheguru.
ਦਾਸ ਉਹਨੂੰ ਆਂਦੇ ਜਿਹੜਾ ਜੀ ਛੱਡ ਦੇ ਤੇ ਦੂਜੇ ਦਾ ਗੁਲਾਮ ਹੋ ਜੇ। ਫਿਰ ਉਹਨਾਂ ਤਮਾਸ਼ਾ ਕਿਹੋ ਜਿਹਾ ਵਿਖਾਇਆ ਕਿ ਸੋਚਿਆ ਨਹੀਂ। ਅਸੀਂ ਤੇ ਆਨੇ ਵੀ ਅੱਜ ਦਾ ਦਿਹਾੜਾ ਤੇ ਮਹਾਰਾਜ ਜਿੰਨੇ ਸੁੱਖ ਤੇਰੇ ਉਹ ਸਾਰੇ ਦੇ ਸਾਰੇ ਮੇਰੀ ਝੋਲੀ 'ਚ ਪਾ, ਗੁਆਂਢੀਆਂ ਨੂੰ ਭਾਵੇਂ ਮਿਲਣ ਤੇ ਨਾ ਭਾਵੇਂ ਨਾ ਮਿਲਣ। ਤੇ ਜੇ ਬਹੁਤੇ ਸੁੱਖ ਮੰਗੋਗੇ ਤੇ ਦੁੱਖ ਮਿਲੇਗਾ, ਦੁੱਖ ਦਾ
ਰੋਗ ਪਿਆ
ਸੁੱਖ ਰੋਗ ਪਿਆ। ਤੇ ਜਿਹਦਾ ਝੋਲੀ ਅੱਡ ਕੇ ਲੈ ਲੋਗੇ ਨਾ, ਫਿਰ ਉਹਦੇ ਵਿੱਚ ਸੁੱਖ, ਉਹ ਸਾਡੇ ਵਾਸਤੇ ਚੰਗਾ ਚਿਤਵਦਾ ਹੈ, ਅਸੀਂ ਚੰਗਾ ਨਹੀਂ ਚਿਤਵਦੇ। ਇੱਕ ਧਰਮਰਾਜ ਨੇ ਆਪਣੇ ਕੋਲ ਇੱਕ ਦੂਤ, ਅਸੀਂ ਉਹਨੂੰ ਦੂਤ ਕਹਿੰਦੇ, ਮੌਤ ਮੌਤ ਦਾ ਫਰਿਸ਼ਤਾ ਕਹਿ ਦਿੰਦੇ। ਜਦੋਂ ਆਪ ਨੂੰ ਹੁਕਮ ਕੌਣ ਤੋਂ ਗੱਲ ਕਰ ਰਿਹਾ ਸਾਂ, ਇਹਨੇ ਆਪਣੇ ਕੋਲ ਦੂਤ ਰੱਖਿਆ ਜਿਹੜਾ ਬੰਦਿਆਂ ਦੀ ਜਾਨ ਕੱਢ ਕੇ ਖੜਦਾ। ਆਂਦੇ ਤਿੰਨ ਜੋੜੀਆਂ ਬੱਚੀਆਂ ਨੂੰ ਜਨਮ ਦਿੱਤਾ ਤੇ ਧਰਮਰਾਜ ਨੇ ਆਪਣੇ ਦੂਤ ਨੂੰ ਹੁਕਮ ਵੀ ਉਸ ਮਾਂ ਨੂੰ ਮਾਰ ਕੇ ਮੇਰੇ ਕੋਲ ਆਇਆ। ਜਦੋਂ ਮਾਰਨ ਆਇਆ ਉਹਨੇ ਕੀ ਵੇਖਿਆ, ਬੱਚੀ ਬਿਲਕੁਲ ਬੇਹੋਸ਼ ਪਈ ਆ, ਇੱਕ ਬੱਚੀ ਮਾਂ ਦਾ ਦੁੱਧ ਚੁੰਘ ਰਹੀ ਆ, ਬੱਚੀ ਜ਼ੋਰ-ਜ਼ੋਰ ਨਾਲ ਰੋਈ ਜਾ ਰਹੀ ਆ। ਉਹ ਧਰਮਰਾਜ ਦੇ ਦੂਤ ਨੇ ਸੋਚਿਆ ਵੀ ਇਹਨਾਂ ਬੱਚਿਆਂ ਦੀ ਗੁਆਂਢੀ ਵੀ ਸੰਭਾਲਣ ਵਾਲਾ ਨਹੀਂ ਗਾ, ਜੇ ਰੱਬ ਲਿਆਵੇ ਤੇ ਆਪਣੀਆਂ ਬੱਚੀਆਂ ਨੂੰ ਸੰਭਾਲੇ। ਉਹ ਗਿਆ ਵਾਪਸ ਆ ਗਿਆ। ਧਰਮਰਾਜ ਨੇ ਆਖਿਆ ਲਿਆ ਸੀ, ਉਹਨੇ ਆਖਿਆ ਜੀ ਆਹ ਹਾਲ ਸੀ ਤੇ ਮੈਂ ਉਸ ਮਾਰ ਨਹੀਂ ਸਕਿਆ। ਉਹਨੇ ਉਹਨੂੰ ਬਹੁਤ, ਤੂੰ ਮੇਰਾ ਕਹਿਣਾ ਨਹੀਂ ਮੰਨਿਆ, ਜਿੰਨਾ ਚਿਰ ਤੂੰ ਆਪਣਾ ਪ੍ਰਾਚਿਤ ਨਾ ਕਰ ਲੇਗਾ ਮੈਂ ਤੈਨੂੰ ਆਂਦੇ ਖਾਰਜ ਕਰਕੇ ਸੁੱਟ ਦਿੱਤਾ ਇਸ ਸੰਸਾਰ ਵਿੱਚ। ਇੱਕ ਚੁਰਾਹੇ 'ਚ ਪਿਆ, ਕੋਈ ਲਾਗੋਂ ਉਹਦੇ ਬੰਦਾ ਲੰਘ ਰਿਹਾ ਸੀ, ਜਾਤ ਦਾ ਚਮਾਰ ਸੀ। ਉਹਨੇ ਵੇਖਿਆ ਕੋਈ ਪਿਆ, ਉਹਨੇ ਉਹਨੂੰ ਚੁੱਕਿਆ ਤੇ ਆਪਣੇ ਘਰ ਵਿੱਚ ਲੈ ਆਂਦਾ ਤੇ ਉਹਨੇ ਉਹਨੂੰ ਜੋੜ ਜਾਚ ਸਿਖਾਤੀ ਧਰਮਰਾਜ ਦੇ ਦੂਤ ਨੂੰ। ਤੇ ਜਦ ਵਿੰਗਾ ਤੋਪਾ ਲੱਗਣਾ ਨਾ, ਉਹਨੇ ਉਹਨੂੰ ਉਹਨੇ ਸੋਚਿਆ ਵੀ ਜੇ ਮੈਂ ਇੱਕੇ ਧਰਮਰਾਜ ਦੀਆਂ ਡਾਟਾਂ ਉੱਥੇ ਸਹਿ ਲੈਂਦਾ ਤੇ ਇਹਦੀਆਂ ਦੀਆਂ ਡਾਟਾਂ ਸਹਿਣ ਤੋਂ ਤੇ ਮੈਂ ਬਚ ਜਾਂਦਾ ਨਾ। ਏਡੇ ਜ਼ੋਰ ਨਾਲ ਚੱਲ ਪਈ
waheguru.
ਰਾਜੇ ਵੀ ਜੋੜੇ ਸੌਣ ਲੱਗ ਪਏ, ਕਿਉਂਕਿ ਜਿੱਥੇ ਪੈਣੇ ਸੀ ਉੱਥੇ ਬਰਕਤਾਂ ਤੇ ਆਉਣੀਆਂ ਸੀ, ਕਿਉਂਕਿ ਬੜੇ ਵੱਡੇ ਕਰ ਦਾ ਦੂਤ ਸੀ।
ਆਹਾ।
ਆਂਦੇ ਇੱਕ ਰਾਜੇ ਦਾ ਮੰਤਰੀ ਚਮੜਾ ਲੈ ਕੇ ਵੀ ਆ ਰਾਜੇ ਦੀਆਂ ਦੋ ਜੁੱਤੀਆਂ ਵਧੀਆ ਕਰਕੇ, ਤੇ ਉਸ ਸ਼ਹਿਰ ਦਾ ਇਹ ਰਿਵਾਜ ਸੀ ਵੀ ਜਿਹੜਾ ਬੰਦਾ ਜਿਉਂ ਉਹ ਅੱਡੀ ਵਾਲੀ ਜੁੱਤੀ ਪਾਉਂਦਾ ਸੀ, ਜਿਹੜਾ ਬੰਦਾ ਮਰ ਜਾਂਦਾ ਤੇ ਪੈਰੀ ਸਲੀਪਰ ਪਾਏ ਜਾਂਦੀ ਸੀ। ਉਹਨੇ ਆਖਿਆ ਜੀ ਰਾਜੇ ਦੀ ਜੁੱਤੀ ਬਣਾਵਾਂਗੇ। ਰਾਜੇ ਤੇ ਤੁਰ ਗਿਆ। ਉਹ ਧਰਮਰਾਜ ਦੇ ਦੂਤ ਅੱਖ ਬਚਾ ਕੇ ਚਮੜਾ ਕੱਟਿਆ ਤੇ ਉਹਨੇ
ਆਹਾ। waheguru.
ਉਹਨੂੰ ਉਹ ਬਹੁਤ ਡਾਂਟ ਰਿਹਾ, ਉਹ ਕਿੰਨਾ ਕੀਮਤੀ ਚਮੜਾ ਸੀ, ਰਾਜੇ ਦੀ ਜੁੱਤੀ ਅੱਡੀ ਵਾਲੀ ਸੀ, ਤੂੰ ਇਹ ਕੀ ਕੀਤਾ ਈ?
ਆਹਾ।
ਇੰਨਾ ਚਿਰ ਨੂੰ ਮੰਤਰੀ ਭੱਜਾ ਆਉਂਦਾ। ਉਹਨੇ ਆਖਿਆ ਉਹ ਕਿਤੇ ਚਮੜਾ ਨਹੀਂ ਦਿੱਤਾ? ਉਹਨੇ ਆਖਿਆ ਕਿਉਂ? ਆਖਿਆ ਰਾਜਾ ਮਰ ਗਿਆ।
ਆਹਾ।
ਆਖਿਆ ਫਿਰ ਰਾਜਾ ਬਣੇ ਹੀ ਪਏ।
waheguru.
ਬੰਦੇ ਨੂੰ ਕੋਈ ਪਤਾ ਵੀ ਜੋ ਮੈਂ ਰੱਬ ਕੋ
ਆਹਾ।
ਜਾਨਾ ਮੈਂ ਇਹਦਾ ਸੁੱਖ ਵੀ ਮੰਨਣਾ ਕਿ ਨਹੀਂ। ਗੁਰੂ ਦੇ ਗਾੜੀ ਇਹ ਵੀ ਅਰਦਾਸ ਕਰਦਿਆ ਕਰੋ ਕਿ ਜੋ ਤੂੰ ਆਪਣੀ ਖੁਸ਼ੀ ਨਾਲ ਸਾਨੂੰ ਦਵੇਂਗਾ ਨਾ, ਕੱਢ ਕੇ ਲੈ ਲਾਂਗੇ। ਵੇਖਿਓ ਫਿਰ ਗੁਰੂ ਆਪ
waheguru.
ਜੇ ਕੁੱਛੜ ਚੁੱਕਿਆ ਬੱਚਾ ਟਾਈਮ ਮੰਗੀ ਜਾਵੇ ਮੰਗੀ ਜਾਵੇ, ਆਖਣਗੇ ਤੈਨੂੰ ਮੰਗਣ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ।
ਹਾਂ,
ਸਿੱਖ ਕਹਾਉਣੇ ਹਨ। ਉਹਨੇ ਅਕਾਲ ਪੁਰਖ ਦੀ ਲੱਗਿਆ, ਉਹਦੇ ਕੋਲੋਂ ਚੀਜ਼ਾਂ ਨਹੀਂ, ਉਹਦੀ ਮੁਹੱਬਤ ਮੰਗੀ, ਉਹਦਾ ਪਿਆਰ ਮੰਗਿਆ, ਅਕਾਲ ਪੁਰਖ ਉਹਨੂੰ ਦਿੰਦਾ।
ਵਾਹ ਵਾਹ, ਆਹਾ,
ਉਹ ਕਿਸ ਤਰ੍ਹਾਂ ਕਰਦਾ। ਕੜਕਦੀ ਮੌਸਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ ਤੇ ਕੜਕਦੀ ਸਰਦੀ ਦੇ ਵਿੱਚ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ। ਜਦੋਂ ਕਿਸੇ ਨੂੰ ਪਦ ਮਿਲਦਾ ਫਿਰ ਖੁਸ਼ੀ ਤੇ ਹੁੰਦੀ ਆ। ਪਰਿਵਾਰ ਨੇ ਬੜੀ ਖੁਸ਼ੀ, ਸਿੱਖਾਂ ਨੇ ਬੜੇ ਤੋਹਫੇ ਭੇਟ ਕੀਤੇ। ਇੱਕ ਤੋਹਫਾ ਹਿੰਦੁਸਤਾਨ ਦੇ ਸ਼ਖਸੀ ਬਾਦਸ਼ਾਹ ਨੂੰ ਆਇਆ। ਮੈਂ ਉਸ ਤੋਹਫੇ ਦੀ ਗੱਲ ਕਰਨ ਲੱਗਾ। ਉਹ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦ।
waheguru
ਆਓ ਦਿਨ ਚੱਲ ਰਿਹਾ ਤਰੀਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਕੇ ਹਟੇ ਆ। ਅੱਛਾ, ਜਿੰਨੇ ਇੰਨੇ ਵੱਡੇ ਜ਼ੁਲਮ ਜ਼ੁਲਮ ਕਰਦਾ ਨਾ ਜ਼ਾਲਮ ਬੰਦਾ, ਮੈਂ ਦਾ ਕਰੂੰਗਾ। ਜਦੋਂ ਬੰਦਾ ਹਲਕਾ ਹੋ ਜਾਂਦਾ ਨਾ, ਉਹ ਦੂਜਿਆਂ ਨੂੰ ਤੇ ਵੱਢਦਾ, ਉਹ ਆਪਣੇ ਨੂੰ ਵੱਢਦਾ। ਆਪਣੇ ਸਕੇ ਭਰਾ ਸਿਰ ਵੱਢ ਕੇ ਈਦ ਵਾਲੇ ਦਿਨ ਆਪਣੇ ਪਿਓ, ਆਪਣੀ ਸਕੀ ਭੈਣ ਆਰਾ ਨੂੰ ਗੁੱਤੋਂ ਫੜ ਕੇ ਬੰਦ ਕਰਤਾ, ਕਿਉਂਕਿ ਵੱਡੇ ਭਰਾ ਦਾਰੇ ਦਾ ਪੱਖ। ਸਾਰੀ ਉਮਰ ਜੇਲ੍ਹ ਚੋਂ ਚੱਕੀ ਪੀਸਦੀ ਮਰ ਗਈ। ਅੱਗੇ ਫਕਰਾਂ ਦਾ ਵੀ ਕਤਲ ਕਰਾਤਾ। ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ। ਔਰੰਗਜ਼ੇਬ ਕਿ ਸਵਾ ਮਣ ਜੰਜੂ ਦਾ ਵੇਖ ਲਓ ਕਿੰਨਾ ਕੁ ਭਾਰ ਹੁੰਦਾ। ਜਦੋਂ ਇਹ ਜਿਹੜਾ ਨਹੀਂ ਸੀ ਮੰਨਦਾ ਉਹਨੂੰ ਕਤਲ ਕਰਨ, ਜਦੋਂ ਸਵਾ ਮਣ ਜੰਜੂ ਹੋ ਜਾਂਦੇ ਸੀ ਨਾ, ਗੁਰੂ ਕੇ ਸਿੱਖੋ ਇੰਨੇ ਪਾਪ ਵਧਣ ਲੱਗੇ। ਕਸ਼ਮੀਰ ਦੇ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਅੱਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਇਕੱਲੇ ਅਸੀਂ ਤੇਗ ਬਹਾਦਰ ਨੂੰ ਮੁਸਲਮਾਨ ਤੁਸੀਂ ਬਣਾ ਲੋਗੇ ਤੇ ਅਸੀਂ ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨਗੇ। ਆਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਹਿੰਦੂ ਦੁਖੀ ਹਿੰਦੂਆਂ ਦੀ ਫਰਿਆਦ ਸੁਣਦੇ ਹੋਏ ਦਾ ਧਰਮ ਬਚਾ ਰਿਹਾ। ਲੈਣਾ ਬੜੀਆਂ ਕਾਬਲੇ ਗੌਰ ਕੀਤੀਆਂ ਜਾ ਰਹੀਆਂ।
ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜ੍ਹੀਆਂ ਦੀਆਂ, ਹਿੰਦੂ ਰੀਤਾਂ ਭੇਟਾਂ ਸ਼ਮਸ਼ੀਰ ਦੀਆਂ।
ਉਹ ਚੇਤਾ ਨੂੰ ਫਿਰ ਹਿੰਦ ਦੀ ਚਾਦਰ ਦਾ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ, ਭਾਰਤ ਦੇ ਨੀ ਦੇ ਸਕਦਾ ਬਹਾਦਰ ਦਾ।
ਓਏ ਲਾਲ ਹੋ ਨਾਲ ਗਲੀਆਂ ਕਸ਼ਮੀਰ ਦੀਆਂ, ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ।
ਉਹ ਚੇਤਾ ਆਇਆ ਨੂੰ ਫਿਰ ਹਿੰਦ ਦੀ ਚਾਦਰ ਦਾ, ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਓਏ ਦਿੱਲੀ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ, ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ, ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ।
ਉਹ ਠੱਡ ਗਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ, ਭਾਰਤ ਦੇ ਨੀ ਦੇ ਸਕਦਾ ਗੁਰੂ।
ਨਾਵੇਂ ਗੁਰ ਦੇ ਕੋਲ ਨਾਲੋਂ ਸਾਡਾ ਦੁੱਖੜੇ ਖੋਲ ਸੁਣਾਏ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ।
ਇਸ ਵਾਰ ਕੇ ਸਤਿਗੁਰੂ ਨੇ ਮੂੰਹ ਤੋੜਿਆ ਜਾਬਰ ਦਾ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਹੋ ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ, ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ। ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ। ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ।
ਕੁਲਦੀਪ ਰਿੰਗੜੀ ਵਾਲੇ ਦਾ ਸਿਰ ਝੁਕਿਆ ਆਦਰ ਦਾ, ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ ਭਾਰਤ ਦੇ ਨੀ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਦਾ।
ਆਹ ਉਹ ਦਿਨ ਸਨ ਜਿਨ੍ਹਾਂ ਦਿਨਾਂ ਵਿੱਚ ਦਿੱਲੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਲੈਣ ਦਾ ਉਹਨਾਂ ਨੂੰ ਚਾਨਣੀ ਚੌਂਕ ਵਿੱਚ ਉਹਨਾਂ ਦੇ ਸਾਥੀਆਂ ਨੂੰ ਭਾਈ ਮਤੀ ਦਾਸ ਜੀ ਨੂੰ ਦੋਵਾਂ ਫੱਟਿਆਂ ਵਿੱਚ ਬੰਨ੍ਹ ਕੇ ਆਰੇ ਦੇ ਨਾਲ ਚੀਰ ਦਿੱਤਾ ਤੇ ਵਾਰੀ ਆ ਗਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ।
ਵਾਹਿਗੁਰੂ।
ਬੁਲਾ ਲਿਆ ਉਹਨਾਂ ਨੂੰ ਚਾਨਣੀ ਚੌਂਕ ਵਿੱਚ।
ਆਹ
ਅਸੀਂ ਤੇ ਸ਼ਹੀਦੀ ਦੀ ਗੱਲ ਕਰਦੇ ਆ ਨਾ ਵੀ ਲਿਆ ਕੇ ਚਾਨਣੀ ਚੌਂਕ ਵਿੱਚ ਸ਼ਹੀਦ ਕਰਤਾ, ਪਰ ਸਿੱਖੋ ਮੁਗਲ ਬਾਦਸ਼ਾਹ ਦੇ ਰੋਜ਼ਨਾਮਚੇ ਦੱਸਦੇ ਆ ਵੀ ਕੋਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸਰੀਰ ਉੱਤੇ ਇੱਕ ਪੋਟਾ ਵੀ ਜਗ੍ਹਾ ਨਹੀਂ ਸੀ ਜਿੱਥੋਂ ਉਹਨਾਂ ਦੇ ਖੂਨ ਨਹੀਂ ਸੀ ਸਿਮ ਰਿਹਾ। ਇੰਨੇ ਤਸ਼ੱਦਦ ਤੇ ਇੰਨਾ ਕਹਿਰ ਉਹਨਾਂ ਨੇ ਕੀਤਾ ਜਿੰਨਾ ਉਹ ਕਰ ਸਕਦੇ ਸਨ। ਅਦਾਲਤ ਲਗਾ ਕੇ ਉਹਨਾਂ ਹੁਕਮ ਦਿੱਤਾ, ਜੇ ਤੇ ਤੁਸੀਂ ਮੁਸਲਮਾਨ ਬਣ ਕੇ ਹਿੰਦੂ ਹਮਾਇਤ ਦੀ ਧਰਮ ਹਿੰਦੂ ਹਮਾਇਤ ਧਰਮ ਦੀ ਹਮਾਇਤ ਛੱਡ ਦਿਓਗੇ ਤੇ ਬਚ ਜਾਓਗੇ, ਵਰਨਾ ਮਾਰ ਦਿੱਤੇ ਜਾਓਗੇ।
ਵਾਹਿਗੁਰੂ
ਆਪਣੇ
ਜੀ ਦਾ
ਉਹ ਆਪੇ ਸੀਸ ਦੇਣ ਨੂੰ ਪੈ ਗਏ ਸੀਸ ਝੁਕਾ ਕੇ।
ਤੱਕ ਜਲਾਦ ਰਿਹਾ ਸੀ ਸਿਰਫ ਇਸ਼ਾਰਾ ਕਾਜ਼ੀ ਦਾ।
ਹੋ ਹੋਵੇ ਜੈ ਦੀਨ ਦੀ ਸਭ ਨੂੰ ਕਿਹਾ ਸੁਣਾ ਕੇ।
ਜੀ ਕਰਦਾ ਤੇਗ ਮਾਰ ਕੇ ਨਾਵੇਂ ਗੁਰ ਦੇ ਸੀਸ ਨੂੰ।
ਹੋ ਜੋਗੀ ਆਖੇ ਜਗ ਦੀ ਬਿਪਤਾ ਆਪਣੇ ਸਿਰ ਤੇ ਝੱਲੀ।
ਜਗ ਦੀ ਬਿਪਤਾ ਪਹਿਲਾਂ ਆਪਣੇ
ਪਿਤਾ ਸਤਿਗੁਰੂ ਜੀ, ਇੱਕ ਤੁਸੀਂ ਵੱਡਾ ਕਰਮ ਕਰ ਗਏ ਜੇ, ਇੱਕ ਰਹਿਮ ਕਰ ਗਏ ਜੇ, ਜਿਹੜਾ ਦੁਨੀਆ ਦਾ ਕੋਈ ਵਲੀ ਪੀਰ ਪੈਗੰਬਰ ਕਰ ਨਾ ਸਕਿਆ।
ਆਹਾ
ਪਤਾ ਲੱਗ ਗਿਆ ਪਿਤਾ ਲੋਕ ਛੱਡ ਗਿਆ, ਪਰਲੋਕ ਨੂੰ ਤੁਰ ਗਿਆ।
ਵਾਹਿਗੁਰੂ।
ਇੱਕ ਵੱਡਾ ਤਰਸ, ਇੱਕ ਰਹਿਮ ਦੁਨੀਆ ਉੱਤੇ ਕਰ ਗਿਆ।
ਉਹ ਜਿਹੜਾ ਸਿੱਖ ਜਿਹਦੀਆਂ ਨਜ਼ਰਾਂ ਵਿੱਚ ਨਜ਼ਰਾਂ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੱਲ ਕੀਤੀ ਸੀ, ਉਸ ਟਾਈਮ ਤੇ ਵੇਖ ਰਿਹਾ ਸੀ। ਮੁਗਲ ਬਾਦਸ਼ਾਹ ਦੇ ਰੋਜ਼ਨਾਮੇ ਤੇ ਦੱਸਦੇ ਆ ਵੀ ਦਿੱਲੀ ਦੀਆਂ ਸੜਕਾਂ ਉੱਤੇ ਤਾਜ਼ਾ ਚੂਨਾ ਪਿਆ ਸੀ। ਬੜੀ ਤੇਜ਼ ਹਵਾ ਚੱਲੀ, ਚੂਨਾ ਉੱਡਿਆ, ਲੋਕ ਡਰ ਨਾਲ ਸਹਿਮੇ ਹੋਏ ਸੀ। ਉਹਨਾਂ ਇੱਕਦਮ ਇਸ ਅਖਾੜੇ ਨੂੰ ਛੱਡਿਆ। ਸਰਕਾਰ ਦੇ ਕਰਮਚਾਰੀ ਵੀ ਇਹ ਜਾਣ ਗਏ ਵੀ ਹੁਣ ਇਹ ਤੋਂ ਵੱਧ ਜੇਰਾ ਕੋਈ ਬੰਦਾ ਸਾਡੇ ਨਾਲ ਕਰ ਨਹੀਂ ਸਕਦਾ ਜਿਹੜਾ ਸਾਡੇ ਸਾਹਮਣੇ ਮੁੜ ਕੇ ਕੋਈ ਅੜੇਗਾ। ਤੇ ਛੋਟਾ ਜਿਹਾ ਉਹਨਾਂ ਇੱਕ ਬੋਰਡ ਲਿਖ ਕੇ ਉੱਥੇ ਲਾ ਦਿੱਤਾ ਵੀ ਜਿਹੜਾ ਇਹਨਾਂ ਲਾਸ਼ਾਂ ਦੇ ਨਾਲ ਹਮਦਰਦੀ ਜਤਾਏਗਾ, ਕੱਲ ਇਸੇ ਚੌਂਕ ਵਿੱਚ ਉਹਨੂੰ ਸਜ਼ਾਏ ਮੌਤ ਦਿੱਤੀ ਜਾਏਗੀ। ਇਹ ਕਹਿ ਕੇ ਉਹਨਾਂ ਅਦਾਲਤ ਬਰਖਾਸਤ ਕਰ ਦਿੱਤੀ। ਅਦਾਲਤ ਬਰਖਾਸਤ ਹੁੰਦਿਆਂ ਸਾਰ ਹੀ ਉਹ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹਨੂੰ ਹੁਕਮ ਲਾ ਕੇ ਗਏ ਸੀ, ਉਹਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਚੁੱਕ ਲਿਆ। ਇਹ ਮਦਦ ਉਹਦੀ ਅਕਾਲ ਪੁਰਖ ਵਾਹਿਗੁਰੂ ਨੇ ਕੀਤੀ। ਭੀੜ ਤੁਰਿਆ ਜਾ ਰਿਹਾ, ਉਹਦੇ ਨਾਲ ਇੱਕ ਸਿੱਖ ਹੋਰ ਜਾ ਰਿਹਾ ਮੋਢੇ ਨਾਲ ਮੋਢਾ ਜੋੜ ਕੇ, ਉਹਦਾ ਨਾਂ ਭਾਈ ਊਦਾ ਸੀ। ਦਿੱਲੀ ਦੇ ਪੁਰਾਣੇ ਬਾਜ਼ਾਰ ਵਿੱਚ ਚਲੇ ਗਏ, ਜਿਹਨੂੰ ਦਿੱਲੀ ਦਲਵਾਲੀ ਦਰਵਾਜ਼ਾ ਕਹਿ ਦਿੰਦੇ ਆ। ਇੱਥੇ ਭਾਈ ਧਰਮ ਭਾਈ ਕਲਿਆਣੇ ਦੀ ਧਰਮਸ਼ਾਲਾ ਸੀ, ਜਿੱਥੇ ਗੁਰੂ ਨਾਨਕ ਸਾਹਿਬ ਦੇ ਵੀ ਚਰਨ ਪਏ ਤੇ ਤਕਰੀਬਨ ਢਾਈ ਮਹੀਨੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਵੀ ਠਹਿਰੇ ਸੀ। ਇੱਥੇ ਲਿਆ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਰੱਖਤਾ। ਇੱਧਰ ਇਸ ਗੱਲ ਦਾ ਰੌਲਾ ਪੈ ਗਿਆ ਕਿ ਕੋਈ ਸਿੱਖ ਗੁਰੂ ਤੇਗ ਬਹਾਦਰ ਦਾ ਸੀਸ ਚੁੱਕ ਕੇ ਲੈ ਗਿਆ। ਪਤਾ ਲੱਗਾ ਵੀ ਜਿਹਨੇ ਸੀਸ ਚੁੱਕਿਆ ਉਹਨੇ ਆਨੰਦਪੁਰ ਜਾਣਾ। ਨੰਦ ਦਿੱਲੀ ਤੋਂ ਆਨੰਦਪੁਰ ਦੇ ਜਿੰਨੇ ਵੀ ਰਾਹ ਵਾ ਸਾਰੇ ਰੋਕ ਦਿੱਤੇ ਗਏ ਆ। ਘੋੜ ਸਵਾਰ ਪੁਲਿਸ ਜਿਹੜੀ ਲੱਭਣ ਤੁਰ ਪਈ ਆ। ਇੱਧਰ ਉਹ ਭਾਈ ਸਿੱਖ ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਲੈ ਕੇ ਆਨੰਦਪੁਰ ਜਾਣਾ, ਉਹਦਾ ਨਾਂ ਸੀ ਭਾਈ ਜੈਤਾ। ਕੋਈ ਸਿੱਖਾਂ ਨੇ ਇਕੱਠਿਆਂ ਹੋ ਕੇ ਉਹਦੇ ਹੱਕ ਵਿੱਚ ਅਰਦਾਸ ਕਰ ਦਿੱਤੀ। ਸਿੱਖੋ, ਬੰਦਾ ਹਾਰਦਾ ਕਦੋਂ ਆ? ਜਦੋਂ ਆਂਦਾ ਮੈਂ ਆਪਣੇ ਬਲ ਨਾਲ ਸਭ ਕੁਝ ਕਰ ਰਿਹਾ। ਇਸ ਬਾਣੀ ਦੇ ਰਚਨਹਾਰ, ਇਸ ਬਾਣੀ ਦੇ ਸੰਪਾਦਕ ਧੰਨ ਗੁਰੂ ਅਰਜਨ ਸਾਹਿਬ ਨੇ ਕਿਸੇ ਨੇ ਕਿਸੇ ਨੇ ਉਹਨਾਂ ਨੂੰ ਪੁੱਛਿਆ, ਮਹਾਰਾਜ ਇਹ ਬਾਣੀ ਤੁਸੀਂ ਰਚੀ ਆ? ਉਹਨਾਂ ਆਖਿਆ, ਮੈਂ ਤੇ ਬੋਲਣਾ ਨਹੀਂ ਜਾਣਦਾ, ਤੁਸੀਂ ਕੀ ਪੁੱਛਦੇ ਜੇ? ਹਉ ਆਪੋਂ ਬੋਲ ਨਾ ਜਾਣਦਾ, ਹੁਕਮਾਏ ਜੀਓ।
ਮੈਂ ਕਿਹਾ ਸਭ ਕਮਾਏ ਜੀਓ।
ਬੰਦਾ ਹਾਰਦਾ ਉਦੋਂ ਜਾਂਦਾ ਆਂਦਾ ਮੈਂ ਆਪਣੇ ਬਲ ਨਾਲ ਤੁਰ ਰਿਹਾ।
ਆਹਾ।
ਸਿੱਖਾਂ ਨੇ ਅਰਦਾਸ ਕਰਤੀ ਆ, ਭਾਈ ਜੈਤਾ ਗੁਰੂ ਤੇਗ ਬਹਾਦਰ ਮਰਦ ਦਾ ਸੀਸ ਪੁਰਾਣਿਆਂ ਕੱਪੜਿਆਂ 'ਚ ਲਪੇਟ ਲਿਆ, ਕਿਉਂਕਿ ਗਰੀਬ ਬੜਾ ਸੀ।
ਵਾਹਿਗੁਰੂ ਆਹਾ।
ਤੁਰਨ ਲੱਗਾ ਤੇ ਪੈਰਾਂ 'ਚ ਜੋੜਾ ਲਾਤਾ।
waheguru waheguru.
ਸਿੱਖੋ, ਸ਼ਰਧਾ ਬੜੀ ਪਿਆਰੀ ਚੀਜ਼ ਹੈ।
ਆਹਾ।
ਜੇ ਸ਼ਰਧਾ ਨਾ ਨਾ ਹੋਵੇ ਤੇ ਗਿਆਨ ਨਿਰਾ ਹੰਕਾਰ ਹੋ ਜਾਂਦਾ,
ਆਹਾ।
ਤੇ ਜੇ ਗਿਆਨ ਨਾ ਹੋਵੇ, ਕੱਲੀ ਸ਼ਰਧਾ ਹੀ ਹੋਵੇ, ਫਿਰ ਵੀ ਬੰਦਾ ਅੰਧ ਵਿਸ਼ਵਾਸੀ ਹੋ ਜਾਂਦਾ, ਉਹ ਵੀ ਖੂਹ ਖਾਤੇ 'ਚ ਡਿੱਗਦਾ।
ਆਹਾ।
ਉਹ ਬੜਾ ਭਾਰੀ ਭਾਰੀ ਗਿਆਨਵਾਨ ਸੀ ਤੇ ਬੜਾ ਭਾਰੀ ਸ਼ਰਧਾਵਾਨ ਸੀ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਤੁਰ ਪਿਆ, ਜਿਹਦਾ ਪੈਂਡਾ ਬੜਾ ਵਿਸ਼ਵਾਰ ਹੈ, ਰਸਤਾ ਬਹੁਤ ਵਿਖੜਾ ਹੈ, ਬੜੀ ਔਖੀ ਘਾਟੀ ਹੈ ਜਿਸ ਰਸਤੇ ਤੇ ਭਾਈ ਜੈਤੇ ਨੇ ਜਾਣਾ।
ਆਹੋ। ਆਹੋ।
ਜਿਹੜੇ ਅਨੰਦਪੁਰ ਤੋਂ ਦਿੱਲੀ ਦੇ ਰਾਹ ਤੇ ਉਹ ਤੇ ਪੁਲਿਸ ਵਾਲੇ ਨੇ ਸਾਰੇ ਮੱਲ ਲਏ, ਜਿਹਨੂੰ ਅਸੀਂ ਪੰਜਾਬੀ ਚ ਡਾਂਡੇ ਮੀਂਡੇ ਆਨੇ ਨਾ,
ਆਹਾ।
ਪੱਗ ਡੰਡੀ ਛੱਡ ਕੇ ਭਾਈ ਜੈਤੇ ਨੇ ਉਹ ਰਾਹ ਫੜ ਲਿਆ।
ਓਹੋ।
ਕੋਈ ਪੱਤਾ ਵੀ ਖੜਕਦਾ ਨਾ ਤੇ ਸ਼ੱਕ ਪੈਂਦਾ ਵੀ ਕੋਈ ਸਰਕਾਰੀ ਬੰਦਾ ਨਾ ਹੋਵੇ।
waheguru waheguru.
ਨੀਂਦ ਇਸ ਹਾਲ 'ਚ ਬੰਦੇ ਨੂੰ ਕਦੇ ਆਉਂਦੀ ਨਹੀਂ। ਤੇ ਰੋਟੀ ਕਿੱਥੋਂ ਲੱਭਣੀ ਸੀ? ਜੋ ਕਿਸੇ ਕੋਲ ਰੋਟੀ ਮੰਗਦਾ ਵੀ ਮੈਂ ਭੁੱਖਾ, ਮੈਨੂੰ ਰੋਟੀ ਦਿਓ, ਕਿਸੇ ਨੇ ਪੁੱਛਣਾ ਤੇਰੇ ਕੋਲ ਕੀ ਹੈ, ਕਿਤੇ ਭੇਤ ਨਾ ਖੁੱਲ ਜਾਵੇ, ਕਿਉਂਕਿ ਉਹਦੇ ਕੋਲ ਚੀਜ਼ ਹੀ ਐਡੀ ਕੀਮਤੀ ਸੀ ਜਿਹੜੀ ਉਹ ਕਿਸੇ ਨੂੰ ਦੱਸਣਾ ਨਹੀਂ ਸੀ ਚਾਹੁੰਦਾ।
ਆਹਾ।
ਸਾਰਾ ਪੇਟ ਸੁੱਕ ਕੇ ਲੱਕ ਨਾਲ ਲੱਗ ਗਿਆ, ਪਰ ਸਿਮਰਨ ਕਰਕੇ ਉਹ ਬੜਾ ਰੱਜਿਆ।
ਆਹਾ। waheguru waheguru.
ਉਹ ਗੁਰੂ ਤੇਗ ਬਹਾਦਰ ਦਾ ਸਿੱਖ ਜਿੰਨੇ ਜਿਹਨੂੰ ਮਹਾਰਾਜ ਹੁਕਮ ਲਾ ਕੇ ਗਏ ਸੀ, ਗੁਰੂ ਸਾਹਿਬ ਦਾ ਸੀਸ ਚੁੱਕ ਕੇ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਚਾਲਾ ਮਾਰ ਰਿਹਾ ਤੇ ਅਕਾਲ ਪੁਰਖ ਉਹਦੀ ਕਿਸ ਤਰ੍ਹਾਂ ਮਦਦ ਕਰ ਰਿਹਾ, ਲਾਈਨਾਂ ਬੜੀਆਂ ਕਾਬਲੇ ਗੌਰ ਇੰਜ ਬਿਆਨ ਕੀਤੀਆਂ ਜਾ ਰਹੀਆਂ।
ਆਹਾ।
ਏਕ ਪੁੱਤਰ ਹੈ ਸ਼ੇਰ ਕਾ, ਬਾਰਾਂ ਜਨਤਾ ਸੂਰ। ਹੁਕਰ ਸ਼ੁਕਰ ਡਰਤ ਹੈ, ਰਹੇ ਸ਼ੇਰ ਸੇ ਦੂਰ।
ਹਾਂ ਜੀ, ਧਰਮ ਦੀ ਖਾਤਰ ਨੌਵੇਂ ਗੁਰਾਂ ਦਾ ਖੂਨ ਦਿੱਲੀ ਵਿੱਚ ਡੁੱਲਿਆ ਜੀ, ਦਿੱਲੀ ਰੂਪ ਡੈਣ ਦਾ ਬਣ ਗਈ, ਝੱਖੜ ਮੌਤ ਦਾ ਝੁੱਲਿਆ ਜੀ।
ਕਾਲੀ ਬੋਲੀ ਚੜੀ ਹਨੇਰੀ, ਫਿਕਰ ਪਿਆ ਨਰ ਨਾਰਾਂ ਨੂੰ। ਆਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰੀ ਉੱਪਰ, ਜਾਂਦਾ ਜੈਤਾ ਕਰਕੇ ਪਰੀ ਉੱਪਰ ਕਾਰਾਂ ਨੂੰ।
ਕਾਲੀ ਕਾਲੀ ਕਦਮ ਉਠਾਵੇ ਤੇ ਨਿਕਲ ਦਿੱਲੀੋਂ ਜਾਵਾਂ ਮੈਂ, ਜ਼ਿੰਮੇਦਾਰੀ ਬਹੁਤ ਹੈ ਵੱਡੀ ਤੇ ਇਸ ਨੂੰ ਸਿਰੇ ਚੜਾਵਾਂ ਮੈਂ।
ਮਿਹਨਤ ਨੂੰ ਫਲ ਲਾਓ ਗੁਰੂ ਜੀ, ਸਭੇ ਬਰਖਰ ਤਾਰਾਂ ਨੂੰ। ਆਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰ ਉਪਕਾਰਾਂ ਨੂੰ।
ਉੱਚਾ ਨੀਵਾਂ ਥਾਂ ਸੰਭਲ ਕੇ ਸੀਸ ਤਾਈਂ ਸਤਕਾਰੇ ਜੀ, ਦਿਲ ਦੇ ਵਿੱਚ ਜੇ ਆਏ ਉਦਾਸੀ ਤੇ ਕਰਦਾ ਝੱਟ ਦੀਦਾਰੇ ਜੀ।
ਪੈਰੋਂ ਚੱਟ ਉਤਾਰੇ ਜੋੜਾ ਕਰਨ ਲਈ ਸਤ ਕਾਰਾਂ ਆਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰ ਉਪਕਾਰਾਂ ਨੂੰ।
ਨੂੰ।
ਪਹਿਲੀ ਰਾਤ ਤਰਾਵੜੀ ਕੱਟੀ ਤੇ ਸੁਬਹ ਨੂੰ ਮਾਰੇ ਚਾਲੇ ਜੀ, ਠੰਡ ਨਾਲ ਸੀ ਪੈਰ ਆਕੜੇ ਤੇ ਬੁੱਕ ਬੁੱਕ ਪੈ ਗਏ ਛਾਲੇ ਜੀ।
ਓਏ ਉੱਠੂਗਾ ਹੁਣ ਮਰਦ ਸੂਰਮਾ,
ਉੱਠੂਗਾ ਹੁਣ ਮਰਦ ਸੂਰਮਾ, ਸਭ ਦੇਸ਼ ਗਦਾਰਾਂ ਨੂੰ। ਆਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰ ਉਪਕਾਰਾਂ ਨੂੰ।
ਲੱਖੀ ਸਿੱਖ ਵਣਜਾਰਾ ਸੀ ਜੋ ਕਰ ਗਿਆ ਕਰ ਗਿਆ ਕੁਰਬਾਨੀਆਂ, ਧੜ ਦਾ ਸੀ ਸਸਕਾਰ ਕਰ ਦਿੱਤਾ ਤੇ ਜੱਗ ਵਿੱਚ ਅਮਰ ਨਿਸ਼ਾਨੀਆਂ।
ਬਦਲਾ ਲੈ ਲੂ ਗੋਬਿੰਦ ਰਾਏ, ਕੱਢੂ ਦਿਲ ਦੀਆਂ ਖਾਰਾਂ ਨੂੰ। ਆਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰ ਉਪਕਾਰਾਂ ਨੂੰ।
ਦਿੱਲੀ ਦੇ ਵਿੱਚ ਲੱਗਾ ਕਰਫਿਊ ਤੇ ਰਸਤੇ ਸਾਰੇ ਬੰਦ ਪਏ, ਫਿਰ ਨਾ ਸਕਦਾ ਕੋਈ ਬਾਜ਼ਾਰੀ ਤੇ ਕਰੜੇ ਨੇ ਪ੍ਰਬੰਧ ਹੋਏ।
ਸੀਸ ਤਾਣ ਨੂੰ ਲੱਭਣ ਵਾਸਤੇ
ਚੜਿਆ ਰੋਸ ਸਰਕਾਰਾਂ ਨੂੰ।
ਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰ ਉਪਕਾਰਾਂ ਨੂੰ।
ਬਾਬਾ ਜੈਤਾ ਕਰ ਗਿਆ ਸੇਵਾ ਤੇ ਹੋਈਆਂ ਜੈ ਜੈ ਕਾਰਾਂ ਨੇ, ਜਿਸ ਦੀ ਵਸਤ ਉਸ ਕੋਲ ਪੜੀ ਤੇ ਭੌਰੇ ਲਿਖੀਆਂ ਵਾਰਾਂ ਨੇ।
ਸਵਰਨ ਸਿੰਘ ਦੇ ਮਹਿਲ ਖਲੋਤੇ ਅੱਗੇ ਖੜੇ,
ਅੱਗੇ ਖੜੇ ਦੀਦਾਰਾਂ ਨੂੰ,
ਓ ਵੇਖੋ ਜੇ ਜਾਂਦਾ ਜੈਤਾ ਕਰਕੇ ਪਰੀ ਉੱਪਰ ਕਾਰਾਂ
ਜਾਂਦਾ ਕਾਰਾਂ ਨੂੰ ਜੀ ਕਰਕੇ ਪਰ ਉੱਪਰ, ਕਾਰਾਂ ਨੂੰ ਜੀ ਕਰਕੇ
ਕਾਰਾਂ ਨੂੰ ਜੀ, ਕਰਕੇ ਪਰੀ ਉੱਪਰ ਕਾਰਾਂ ਨੂੰ।
ਉਹ ਭਾਈ ਜੈਤਾ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਹੁਕਮ ਲਾ ਕੇ ਗਏ ਆ, ਜਿਹਨੇ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਪਹੁੰਚਣਾ, ਮੰਜ਼ਿਲ ਕਿੰਨੀ ਔਖੀ ਹੈ, ਰਸਤਾ ਕਿੱਡਾ ਦੁਸ਼ਵਾਰ ਹੈ।
ਓਹੋ ਵਾਹਿਗੁਰੂ। ਆਹਾ
ਉਸ ਸੱਚ ਦੇ ਆਸ਼ਿਕ ਨੂੰ,
ਆਹਾ
ਉਸ ਸਿੱਖੀ ਦੇ ਔਖੇ ਪੈਂਡੇ ਤੈਅ ਕਰਨ ਵਾਲੇ ਨੂੰ ਬੈਕੁੰਠ ਦੇ ਵਿੱਚੋਂ ਭਗਤ ਵੀ ਦਰਸ਼ਨ ਕਰਨ ਵਾਸਤੇ ਆਏ।
ਵਾਹਿਗੁਰੂ।
ਜਿਹੜੀ ਹੋਣੀ ਮਨੁੱਖ ਦਾ ਰਾਹ ਰੋਕਦੀ ਸੀ, ਉਹ ਮੁਸਕਰਾ ਕੇ ਪਰੇ ਹੋ ਗਈ।
ਆਹਾ ਵਾਹਿਗੁਰੂ।
ਆਂਦੇ ਇੱਕ ਰੁੱਖ ਦੇ ਨਾਲ ਤੁਰਿਆ ਨਹੀਂ ਜਾਂਦਾ, ਹੁਣ ਕਿੱਥੇ ਦਿੱਲੀ ਤੇ ਕਿੱਥੇ ਅਨੰਦਪੁਰ ਸਾਹਿਬ, ਤੇ ਪੈਰਾਂ ਤੋਂ ਵੀ ਨੰਗਾ ਹੈ। ਆਪਾਂ ਹੇਮਕੁੰਡ ਦੀ ਯਾਤਰਾ ਜਾਂਦੇ ਆ, ਕਿੰਨੇ ਕਿੰਨੇ ਮਹਿੰਗੇ ਬੂਟ ਪਾਏ ਹੁੰਦੇ ਆ, ਫੇਰ ਵੀ ਪੈਰ ਸੁੱਜ ਜਾਂਦੇ ਤੇ ਦੁਖਣ ਲੱਗ ਜਾਂਦੇ ਆ।
ਓਹੋ
ਪਰ ਉਹ ਤੇ ਰਸਤਾ ਹੀ ਕੈਸਾ ਵਿਖੜਾ ਤੇ ਦੁਸ਼ਵਾਰ ਸੀ, ਕੰਡਿਆਂ ਵਾਲਾ, ਤੇ ਪੈਰਾਂ ਤੋਂ ਵੀ ਨੰਗਾ ਤੇ ਦਿਨ ਵੀ ਸਰਦੀ ਦੇ।
ਵਾਹਿਗੁਰੂ। ਓਹੋ
ਆਂਦੇ ਪੈਰਾਂ 'ਚ ਛਾਲੇ ਪੈ ਗਏ, ਜ਼ਖਮ ਹੋ ਗਿਆ, ਤੁਰਿਆ ਨਹੀਂ ਜਾ ਰਿਹਾ ਭਾਈ ਜੈਤੇ ਦੇ ਕੋਲੋਂ।
ਵਾਹਿਗੁਰੂ।
ਇੱਕ ਰੁੱਖ ਦੇ ਨਾਲ ਢੋਹ ਲਾ ਕੇ ਬਹਿ ਗਿਆ। ਸੀਸ ਆਪਣੇ ਗੁਰੂ ਤੇਗ ਬਹਾਦਰ ਦਾ ਉਹ ਗੰਢ ਸਿਰ ਤੇ ਰੱਖੀ ਆ। ਕੋਈ ਰਾਹੀ ਲੰਘ ਰਿਹਾ ਸੀ, ਪੁੱਛਿਆ ਭਾਈ ਸਿੱਖਾ ਇੱਥੋਂ ਅਨੰਦਪੁਰ ਕਿੱਡੀ ਦੂਰ ਆ? ਉਹਨੇ ਵੇਖਿਆ ਪੈਰਾਂ ਤੋਂ ਨੰਗਾ ਪਿੰਜਰ ਵਰਗਾ ਮਨੁੱਖ ਆ, ਕੋਲ ਲੀਰਾਂ ਚ ਲਪੇਟੀ ਗੰਢ ਵਾ, ਅਨੰਦਪੁਰ ਦਾ ਰਾਹ ਪੁੱਛ ਰਿਹਾ ਕੌਣ? ਉਹਨੇ ਆਖਿਆ ਤੂੰ ਕੌਣ ਆ? ਉਹਨੇ ਆਖਿਆ ਮੈਂ ਗੁਰੂ ਦਾ ਸਿੱਖ ਹਾਂ। ਉਹਨੇ ਆਖਿਆ ਤੇਰੇ ਕੋਲ ਕੀ ਆ? ਸ਼ੱਕ ਪਿਆ ਕੋਈ ਸਰਕਾਰੀ ਬੰਦਾ ਨਾ ਹੋਵੇ।
ਓਹੋ
ਉਹਨੇ ਆਖਿਆ ਮੇਰੇ ਕੋਲ ਗੁਰੂ ਦੀ ਭੇਟਾ ਵਾ। ਉਹਨੇ ਆਖਿਆ ਗਲਤ ਬਾਤ ਹੈ, ਜਦ ਕੋ ਗੁਰੂ ਦੀ ਭੇਟਾ ਹੁੰਦੀ ਹੈ ਨਾ, ਉਹ ਤੇ ਮਸੰਦਾਂ ਨੂੰ ਨਾਲ ਲੈ ਕੇ ਆਉਂਦੇ ਆ।
ਆਹਾ
ਉਹ ਬੜਾ ਭਾਰੀ ਗਿਆਨਵਾਨ ਸੀ। ਉਹਨੇ ਆਖਿਆ ਮਸੰਦਾਂ ਨੂੰ ਨਾਲ ਉਹ ਲੈ ਕੇ ਆਉਂਦੇ ਆ ਜਿਹਦੀ ਗੁਰੂ ਦੇ ਨਾਲ ਸਿੱਧੀ ਜਾਣ ਪਛਾਣ ਨਾ ਹੋਵੇ।
ਆਹਾ ਵਾਹਿਗੁਰੂ।
ਮੇਰੀ ਤੇ ਗੁਰੂ ਨਾਲ ਸਿੱਧੀ ਜਾਣ ਪਛਾਣ, ਮੈਂ ਮਸੰਦਾਂ ਨੂੰ ਵਿੱਚ ਨਹੀਂ ਪਾਉਂਦਾ।
ਆਹਾ
ਉਹਨੇ ਆਖਿਆ ਤੂੰ ਮੈਨੂੰ ਦੱਸ ਵੀ ਅਨੰਦਪੁਰ ਜਾਣਾ ਕਿ ਗੋਬਿੰਦ ਰਾਏ ਨੂੰ ਮਿਲਣਾ? ਉਹਨੇ ਆਖਿਆ ਮੈਂ ਗੋਬਿੰਦ ਰਾਏ ਨੂੰ ਮਿਲਣਾ।
ਉਹਨੇ ਆਖਿਆ ਫਿਰ ਗੋਬਿੰਦ ਰਾਏ ਆਨੰਦਪੁਰ ਨਹੀਂ। ਜਦੋਂ ਇਹਨੇ ਇਹ ਆਖਿਆ ਨਾ ਵੀ ਗੋਬਿੰਦ ਰਾਏ ਆਨੰਦਪੁਰ ਨਹੀਂ, ਭਾਈ ਜੈਤਾ ਹੈਰਾਨ ਰਹਿ ਗਿਆ ਵੀ ਮੇਰਾ ਸ਼ਾਇਦ ਗੁਰੂ ਨੇ ਇਮਤਿਹਾਨ ਹੋਰ ਕਰੜਾ ਕਰਤਾ, ਮੈਂ ਉਹ ਤੇ ਉਹ ਬਹੁਤਾ ਚਿਰ ਹੁਣ ਤੁਰ ਨਹੀਂ ਸਕਣਾ, ਪਰ ਜਿੰਨਾ ਚਿਰ ਸਾਹ ਵਾ ਓਨਾ ਚਿਰ ਤੇ ਮੈਂ ਚੱਲੂੰਗਾ। ਜਦੋਂ ਸਾਹਾਂ ਦੀ ਪੂੰਜੀ ਖਤਮ ਹੋ ਗਈ ਫਿਰ ਆਪਣਾ ਕੰਮ ਆਪ ਜਾਣੇ।
ਵਾਹਿਗੁਰੂ ਵਾਹ
ਸਿੱਖੋ, ਬੰਦਾ ਹਾਰਦਾ ਹੀ ਉਦੋਂ ਆ ਜਦੋਂ ਆਂਦਾ ਮੈਂ ਆਪਣੇ ਬਲ ਨਾਲ ਸਭ ਕੁਝ ਕਰ ਰਿਹਾ।
ਵਾਹਿਗੁਰੂ।
ਜਦੋਂ ਆਂਦਾ ਨਾ ਵੀ ਹੇ ਅਕਾਲ ਪੁਰਖ, ਜੇ ਮੈਂ ਕਦਮ ਪੁੱਟਦਾ, ਜੇ ਤੂੰ ਤੂੰ ਪਟਾਉਣਾ ਤੇ ਮੈਂ ਪੁੱਟਦਾ, ਜੇ ਤੂੰ ਮੈਨੂੰ ਕਦਮ ਚੁਕਾ।
ਆਹਾ।